ਜਿਸ ਪੀੜੀਵੰਤਰ ਘਟਦੀ ਸਹਾ ਪਰਗੋਲੂ ਪਿੰਖਖ ਜिले ਦੇਸ਼ਾ ਨਿਰਦੇਸ਼ੇਠ ਨਮੜੇ ਅਸਰਾ ਦੇ ਖਿਲਾਫ ਮੁਹਿੰਮ ਚਲਾਈ ਗਈ ਉਸੇ ਘੜੀ ਦੇ ਤਹਿਤ ਕਾਰਵਾਈ ਕਰਦੇ ਹੋਏ ਜਿੰਦਰ ਘਿਆਦੀ ਪੁਲਿਸ ਨੂੰ ਉਸ ਵਲੇ ਮਡੀ ਸਫਲਤਾ ਹਾਸਲ ਹੋਈ। ਨੋ ਕ੍ਰਾਈਮ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਸਿਕਰਟ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਦੋ ਗੈਤਰੀਆ ਰਾਜਕਮਲ ਅਤੇ ਰਾਜਵੀਰ ਜੋ ਕਿ ਧੀਓਪਤ ਹਲ ਤੇ ਏਰੀਆ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਲੱਗੇ ਮੈਦਪੁਰ ਸ਼ਾਹਕੋਟ ਦੇ ਨੋਟਲ ਇਰੀਆ ਦੇ ਵਿੱਚ ਗਰੂ ਬਣਾ ਕੇ ਨੁਕਾ ਰਾਗੀ ਗਰੋਧ ਰਾਤ ਨੂੰ ਕਾਕੇ ਪਿਸਤੌਲ ਦੀ ਲੋਕ ਤੇ ਡੁਟਾ ਹੋਣਾ ਕਰਦੇ ਸਨ ਸੋ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਕੋਲੋਂ 3 ਪਿਸਤਲ ਤੇ 25 ਦਿਨ ਦਾ ਰੌਣ ਲੁੱਟੇਗੇ ਮੋਬਾਈਲ ਨਾਲ ਵਿੱਚ ਨੋ ਮੋਬਾਈਲ ਇੱਕ ਸਮਾਰਟਵਾਚ ਤੇ 6 ਟੋਲੇ ਦੀ ਗ੍ਰੀਫ ਜਿਹੜਾ ਸੋਨਾ ਕਵਰ ਕੀਤਾ ਗਿਆ ਹੈ